ਪੈਸਿਆਂ ਦੇ ਲੈਣ ਦੇਣ ਚੱਲਦੇ ਭੂਆ ਦੇ ਪੁੱਤਰ ਨੇ ਟਰੈਕਟਰ ਨਾਲ ਕੁਚਲ ਦਿੱਤਾ ਮਾਮੇ ਦੇ ਪੁੱਤਰ ਦਾ ਕੀਤਾ ਕਤਲ।
ਤੇ ਮੇਰਾ ਵੀ ਲਾਗੇ ਚੱਲਣ ਡਿਆ ਟਰੈਕਟਰ ਤੇ ਇਹਦਾ ਵੀ, ਤੇ ਇਹਨੇ ਮੈਨੂੰ ਘੇਰ ਲਿਆ, ਖਿਲਾਰ ਲਿਆ, ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ੍ਹ ਲਿਆ, ਇਹਦੇ ਮੁੰਡੇ ਨੇ ਵੀ ਬੰਨ੍ਹ ਲਿਆ। ਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੰਨ੍ਹ ਲਿਆ ਤੇ ਡੈਡੀ ਨੂੰ ਫੋਨ ਕਰਤਾ, ਛਡਾ ਲਾ ਆਪਣਾ ਮੁੰਡਾ, ਛਡਾਇਆ ਜਾਂਦਾ। ਤੇ ਇਹ ਫਿਰ ਆਏ, ਡੈਡੀ ਮੇਰਾ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਆ, ਸਿੱਧਾ ਟਰੈਕਟਰ ਲੰਘਾਉਣ ਦੀ ਕੋਸ਼ਿਸ਼ ਕੀਤੀ। ਮੌਕੇ 'ਤੇ ਮੌਤ ਹੋ ਗਈ ਜੀ।
ਬਾਅਦ ਵਿੱਚ ਜਦੋਂ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀ, ਇਹਨਾਂ ਤਿੰਨਾਂ ਨੇ ਇਹਨੂੰ ਬੰਨ੍ਹ ਲਿਆ। ਬੰਨ੍ਹ ਕੇ ਤੇ ਇਹਦੇ ਪਿਓ ਨੂੰ ਫੋਨ ਕਰਤਾ ਭੁਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਅਸੀਂ ਬੱਧਾ ਵਾ, ਤੂੰ ਆਣ ਕੇ ਛੁਡਾ ਲਾ ਤੇ ਜਾਂ ਪੈਸੇ ਦੇ।
ਪੈਸਿਆਂ ਦੇ ਲੈਣ ਦੇਣ ਚੱਲਦੇ ਭੂਆ ਦੇ ਪੁੱਤਰ ਨੇ ਟਰੈਕਟਰ ਨਾਲ ਕੁਚਲ ਦਿੱਤਾ ਮਾਮੇ ਦੇ ਪੁੱਤਰ ਦਾ ਕੀਤਾ ਕਤਲ। ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਕਿ ਪੈਸਿਆਂ ਦੇ ਮਾਮੂਲੀ ਲੈਣ ਦੇਣ ਦੇ ਲੈ ਕੇ ਭੂਆ ਦੇ ਪੁੱਤਰ ਨੇ ਮਾਮੇ ਦਾ ਪੁੱਤਰ ਦਾ ਟਰੈਕਟਰ ਦੇ ਨਾਲ ਕੁਚਲ ਕੇ ਕਤਲ ਕਰ ਦਿੱਤਾ ਹੈ। ਮਾਮਲਾ ਕੁਝ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਭੁਪਿੰਦਰ ਸਿੰਘ ਦਾ ਪੁੱਤਰ ਜਸਕਰਨ ਸਿੰਘ ਬੂਟਾ ਸਿੰਘ ਪੁੱਤਰ ਨਿਰੰਜਨ ਸਿੰਘ ਦਾ ਦਿਹਾੜੀ ਤੇ ਟਰੈਕਟਰ ਚਲਾਉਂਦਾ ਸੀ, ਜਿਸ ਦੇ ਪੈਸੇ ਜਸਕਰਨ ਸਿੰਘ ਨੇ ਬੂਟਾ ਸਿੰਘ ਤੋਂ ਮੰਗੇ ਤਾਂ ਬੂਟਾ ਸਿੰਘ ਨੇ ਉਸ ਦੇ ਪੈਸੇ ਨਹੀਂ ਦਿੱਤੇ, ਜਿਸ ਤੋਂ ਬਾਅਦ ਜਸਕਰਨ ਸਿੰਘ ਕਿਸੇ ਹੋਰ ਦਾ ਟਰੈਕਟਰ ਚਲਾਉਣ ਲੱਗ ਪਿਆ, ਜੋ ਕਿ ਬੂਟਾ ਸਿੰਘ ਨੂੰ ਚੰਗਾ ਨਹੀਂ ਲੱਗਾ ਅਤੇ ਉਸਨੇ ਉਸਦੇ ਪੁੱਤਰ ਅਭੀ ਅਤੇ ਹੁਸਨ ਤੇ ਜਸਕਰਨ ਨੂੰ ਬੰਨ੍ਹ ਕੇ ਕੁੱਟਿਆ ਅਤੇ ਕਿਹਾ ਕਿ ਬੁਲਾ ਆਪਣੇ ਪਿਓ ਨੂੰ, ਤੈਨੂੰ ਛਡਾ ਕੇ ਲੈ ਜਾਵੇ। ਜਦ ਜਸਕਰਨ ਨੇ ਆਪਣੇ ਪਿਤਾ ਭੁਪਿੰਦਰ ਸਿੰਘ ਨੂੰ ਫੋਨ ਕੀਤਾ ਤਾਂ ਭੁਪਿੰਦਰ ਸਿੰਘ ਨੇ ਮੌਕੇ ਤੇ ਪਿੰਡ ਝੰਗੀ ਪਨਵਾ, ਜਿੱਥੇ ਬੂਟਾ ਸਿੰਘ ਨੇ ਜਸਕਰਨ ਨੂੰ ਬੰਨ੍ਹਿਆ ਹੋਇਆ ਸੀ, ਮੌਕੇ ਤੇ ਪਹੁੰਚਿਆ ਤਾਂ ਬੂਟਾ ਸਿੰਘ ਵੱਲੋਂ ਭੁਪਿੰਦਰ ਸਿੰਘ ਤੇ ਟਰੈਕਟਰ ਚੜਾ ਦਿੱਤਾ ਗਿਆ। ਦੱਸਿਆ ਗਿਆ ਕਿ ਬੂਟਾ ਸਿੰਘ ਨੇ ਭੁਪਿੰਦਰ ਸਿੰਘ ਨੂੰ ਤਿੰਨ ਚਾਰ ਵਾਰ ਟਰੈਕਟਰ ਨਾਲ ਕੁਚਲਿਆ, ਜਿਸ ਤੋਂ ਬਾਅਦ ਭੁਪਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦ ਜਸਕਰਨ ਸਿੰਘ ਨੇ ਆਪਣੇ ਮ੍ਰਿਤਕ ਪਿਤਾ ਨੂੰ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲੈ ਕੇ ਆਇਆ ਤਾਂ ਜਿੱਥੇ ਡਾਕਟਰ ਵੱਲੋਂ ਭੁਪਿੰਦਰ ਸਿੰਘ ਨੂੰ ਮ੍ਰਿਤਕ ਕਰਾਰ ਕਰ ਦਿੱਤਾ ਗਿਆ। ਮ੍ਰਿਤਕ ਭੁਪਿੰਦਰ ਸਿੰਘ ਬੂਟਾ ਸਿੰਘ ਦੇ ਮਾਮੇ ਦਾ ਪੁੱਤਰ ਸੀ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਭੁਪਿੰਦਰ ਸਿੰਘ ਦੇ ਪੁੱਤਰ ਜਸਕਰਨ ਸਿੰਘ ਨੇ ਦੱਸਿਆ ਹੈ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਉਧਰ ਐਸਐਚਓ ਡੇਰਾ ਬਾਬਾ ਨਾਨਕ ਦੇ ਸਤਪਾਲ ਸਿੰਘ ਨੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਗੁਰਦਾਸਪੁਰ ਤੋਂ ਰਮੇਸ਼ ਭਾਟੀਆ ਦੀ ਵਿਸ਼ੇਸ਼ ਰਿਪੋਰਟ।
ਕਰਨ ਸਿੰਘ ਜੀ।
ਗੱਲ ਇਹ ਹੋਈ ਜੇ, ਇਹਦਾ ਪਹਿਲਾਂ ਮੈਂ ਟਰੈਕਟਰ ਚਲਾਉਂਦਾ ਇਹ ਬੂਟੇ ਦਾ, ਧਰਮਾਬਾਦ ਵਾਲੇ ਦਾ।
ਕਿਹਦਾ ਨਾਂ ਲਓ?
6 ਦਿਨ ਕਹਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ, ਮੈਂ ਚਲਾ ਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ। ਤੇ ਡੈਡੀ ਕਹਿੰਦਾ ਉਹਨੇ ਮੁੰਡੇ ਦੇ ਪੈਸੇ ਦੇ, ਤੇ ਇਹ ਕਹਿੰਦਾ ਨਹੀਂ ਹਲੇ ਚੱਲ ਦੇ ਦੇਣਾ ਦੇ ਦੇਣਾ। ਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ, ਮਿੱਟੀ ਵਾਲਾ ਚਲਾਉਣ ਡਿਆ ਪਿਆ, 300 ਰੁਪਈਆ ਦਿਹਾੜੀ। ਤੇ ਮੇਰਾ ਵੀ ਲਾਗੇ ਚੱਲਣ ਡਿਆ ਟਰੈਕਟਰ ਤੇ ਇਹਦਾ ਵੀ, ਤੇ ਇਹਨੇ ਮੈਨੂੰ ਘੇਰ ਲਿਆ, ਖਿਲਾਰ ਲਿਆ, ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ੍ਹ ਲਿਆ, ਇਹਦੇ ਮੁੰਡੇ ਨੇ ਵੀ ਬੰਨ੍ਹ ਲਿਆ।
ਮੁੰਡੇ ਦਾ ਕੀ?
ਮੁੰਡੇ ਨਾਲ ਅਭੀ ਜੇ, ਮੁੰਨੀ ਮੁੰਨੀ ਕਹਿੰਦੇ ਉੱਦਾਂ, ਤੇ ਹੋਰ ਹੁਸਨ ਇੱਕ, ਹਾਂਜੀ, ਤੇ ਇੱਕ ਇਹ, ਤਿੰਨ ਜਣੇ ਸੀ ਇਹ, ਮੈਨੂੰ ਬੰਨ੍ਹ ਲਿਆ। ਹਾਂਜੀ, ਉਹ ਇੱਕੋ ਪਿੰਡ ਦੇ ਰਹਿਣ ਵਾਲੇ, ਚਾਚੇ ਤਾਇਆਂ ਦੇ ਮੁੰਡੇ। ਇਹ ਇੱਕ ਤੇ ਬੂਟੇ ਦਾ ਮੁੰਡਾ ਸੀ ਨਾ ਅਭੀ, ਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੰਨ੍ਹ ਲਿਆ ਤੇ ਡੈਡੀ ਨੂੰ ਫੋਨ ਕਰਤਾ, ਛਡਾ ਲਾ ਆਪਣਾ ਮੁੰਡਾ, ਛਡਾਇਆ ਜਾਂਦਾ ਜੀ। ਤੇ ਇਹ ਫਿਰ ਆਏ, ਡੈਡੀ ਮੇਰਾ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਆ, ਸਿੱਧਾ ਟਰੈਕਟਰ ਲੰਘਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਦੇ ਥੱਲਿਓਂ ਉੱਤੋਂ ਦੀ, ਥੱਲੇ ਆ ਗਿਆ। ਡੈਡੀ ਦੀ ਭੂਆ ਦਾ ਮੁੰਡਾ ਸੀ। ਹਾਂਜੀ, ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਨਾਂ ਨੇ ਮੇਰੇ ਡੈਡੀ ਦੇ ਉੱਤੋਂ ਦੀ, ਮੌਕੇ 'ਤੇ ਮੌਤ ਹੋ ਗਈ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ਼ ਚਾਹੀਦਾ ਸਾਨੂੰ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਕਰਨ ਦੀ ਜੀ। ਇਹ ਹੈਗੀ 3 ਕੁ ਵਜੇ ਦੀ। ਹਾਂਜੀ, ਉਸੇ ਵੇਲੇ ਇੱਥੇ ਲਿਆਂਤਾ। ਹਾਂਜੀ, ਸਿੱਧੇ ਡਾਕਟਰਾਂ ਕਿਹਾ ਮੌਤ ਹੋ ਗਈ, ਡੈਥ ਹੋ ਗਈ।
ਇੱਕ ਨਾ ਭੁਪਿੰਦਰ ਸਿੰਘ ਜੀ ਭਿੰਦਾ son of Gulzar Singh, ਪਿੰਡ ਰਾਮਦਵਾਲੀ ਦਾ ਰਹਿਣ ਵਾਲਾ ਵਾ, ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ, ਉਹ ਆ ਬੂਟਾ ਸਿੰਘ ਸਨ of Niranjan Singh ਵਾਸੀ ਧਰਮਾਬਾਦ, ਇਹ ਇਹਨਾਂ ਦੀ ਮਿੱਟੀ ਮੁੱਟੀ ਪਹਿਲਾਂ ਢੋਂਦਾ ਧਾਂਦਾ ਸੀ ਤੇ ਬਾਅਦ ਵਿੱਚ ਕਦੇ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀ, ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ, ਇਹਨਾਂ ਤਿੰਨਾਂ ਨੇ ਇਹਨੂੰ ਬੰਨ੍ਹ ਲਿਆ। ਬੰਨ੍ਹ ਕੇ ਤੇ ਇਹਦੇ ਪਿਓ ਨੂੰ ਫੋਨ ਕਰਤਾ ਭੁਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਅਸੀਂ ਬੱਧਾ ਵਾ, ਤੂੰ ਆਣ ਕੇ ਛੁਡਾ ਲਾ ਤੇ ਜਾਂ ਪੈਸੇ ਦੇ। ਤੇ ਇਹ ਜਦੋਂ ਛੁਡਾਉਣ ਵਾਸਤੇ ਭੁਪਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਸੀ, ਟਰੈਕਟਰ ਦੇ ਉੱਪਰੋਂ ਲੰਘਾਤਾ, ਇਹਦੇ ਲੰਘਣ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਸਰ, ਇਹ ਹੁਣ ਮਾਮਲਾ ਦਰਜ ਕਰ ਲਿਆ?
ਕਰ ਲੱਗੇ ਹਾਂ ਦਰਜ।
ਕਿ ਕਿਹਦੇ ਕਿਹਦੇ ਖਿਲਾਫ, ਕਿੰਨੇ ਦੋਸ਼ੀ ਨੇ?
ਤਿੰਨ ਦੋਸ਼ੀ, ਬੂਟਾ, ਅਭੀ, ਹੁਸਨ। ਬਸ ਪਰ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਹਾਂ।
ਤੇ ਲਾਸ਼ ਨੂੰ?
ਲਾਸ਼ ਨੂੰ ਪੋਸਟਮਾਰਟਮ ਕਰਾਉਣੇ।